ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਲਾਲਚ ਵਿੱਚ ਅੰਨ੍ਹੇ ਹੋ ਕੇ ਪਾਪੀ ਗੰਗੂ ਨੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ ਤੇ ਅੱਗੇ ਚੱਲ ਕੇ ਮਾਤਾ ਜੀ ਦੀ ਮੋਹਰਾਂ ਵਾਲੀ ਖੁਰਜੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ। ਜਦੋਂ ਮਾਤਾ ਗੁਜਰ ਕੌਰ ਨੇ ਕੁੰਮੇ ਮਗਸੀ ਤੇ ਲਛਮੀ ਨਾਮ ਦੀ ਬ੍ਰਾਹਮਣੀ ਤੋਂ ਵਿਦਾ ਲੈਂਦੇ ਹੋਏ ਉਹਨਾਂ ਨੂੰ ਸ਼ੁਕਰਾਨੇ ਵਜੋਂ ਕੁਝ ਮੋਹਰਾਂ ਦਿੱਤੀਆਂ, ਤਾਂ ਮਾਤਾ ਜੀ ਦੀ ਮੋਹਰਾਂ ਵਾਲੀ ਖੁਰਜੀ ਤੇ ਗੰਗੂ ਦੀ ਨਜ਼ਰ ਬੇਈਮਾਨ ਹੋ ਗਈ ਤੇ ਇਸ ਕਰਕੇ ਹੀ ਗੰਗੂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਨੂੰ ਆਪਣੇ ਘਰੇ ਲੈ ਕੇ ਆਇਆ ਸੀ, ਨਹੀਂ ਤਾਂ ਇਹੋ ਜਿਹੇ ਬੇਈਮਾਨ ਨੂੰ ਗੁਰੂ ਪਰਿਵਾਰ ਨਾਲ ਕੋਈ ਹਮਦਰਦੀ ਨਹੀਂ ਸੀ। ਤੇ ਉਸ ਰਾਤ ਜਦੋਂ ਥੱਕੇ ਟੁੱਟੇ ਮਾਤਾ ਜੀ ਦੀ ਅੱਖ ਲੱਗ ਗਈ ਤੇ ਗੰਗੂ ਨੇ ਉਹ ਖੁਰਜੀ ਉੱਥੋਂ ਖਿਸਕਾ ਲਈ ਤੇ ਬਾਹਰ ਕਿਸੇ ਥਾਂ ਤੇ ਜ਼ਮੀਨ ਵਿੱਚ ਖੱਡ ਵਿੱਚ ਦੱਬ ਦਿੱਤੀ। ਜਦੋਂ ਮਾਤਾ ਗੁਜਰ ਕੌਰ ਨੇ ਮੋਹਰਾਂ ਵਾਲੀ ਖੁਰਜੀ ਬਾਰੇ ਪੁੱਛਿਆ ਤਾਂ ਗੰਗੂ ਭੜਕ ਉੱਠਿਆ। ਤੇ ਹੁਣ ਗੁਰੂ ਪਰਿਵਾਰ ਤੋਂ ਪਿੱਛਾ ਛਡਾਉਣ ਲਈ ਗੰਗੂ ਨੂੰ ਕੋਈ ਬਹਾਨਾ ਚਾਹੀਦਾ ਸੀ, ਕਿਉਂਕਿ ਜਿਹੜੇ ਕੰਮ ਨੂੰ ਸਿਰੇ ਚੜ੍ਹਾਉਣ ਲਈ ਉਹ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਨੂੰ ਆਪਣੇ ਘਰੇ ਲਿਆਇਆ ਸੀ, ਉਹ ਕੰਮ ਪੂਰਾ ਹੋ ਚੁੱਕਾ ਸੀ। ਤੇ ਮਾਤਾ ਜੀ ਦੇ ਸਹਿਜ ਸੁਭਾਅ ਖੁਰਜੀ ਬਾਰੇ ਮਾੜਾ ਜਿਹਾ ਪੁੱਛਿਆ ਤੇ ਗੰਗੂ ਕਹਿੰਦਾ ਕਿ ਇੱਕ ਤਾਂ ਮੈਂ ਆਪਣੇ ਸਾਰੇ ਪਰਿਵਾਰ ਦੀ ਜਾਨ ਦਾਅ ਤੇ ਲਾ ਕੇ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਲਿਆ ਕੇ ਪਨਾਹ ਦਿੱਤੀ ਹੋਈ ਹੈ ਤੇ ਉੱਤੋਂ ਤੁਸੀਂ ਮੇਰੇ ਉੱਤੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ। ਇਹੋ ਗੱਲ ਕਹਿ ਕੇ ਗੰਗੂ ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਆਪਣੇ ਘਰ ਦੇ ਕਮਰੇ 'ਚ ਬੰਦ ਕਰਕੇ ਆਪ ਸਿੱਧਾ ਪਹੁੰਚਿਆ ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਕੋਲ। ਸ਼ਿਕਾਇਤ ਕਰ ਦਿੱਤੀ ਕਿ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਜਦੋਂ ਜਾਨੀ ਖਾਂ ਤੇ ਮਾਨੀ ਖਾਂ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਆਏ ਤਾਂ ਮਾਤਾ ਜੀ ਦੇ ਸੁਣੇ ਬਿਆਨਾਂ ਦੇ ਆਧਾਰ ਤੇ ਜਾਨੀ ਖਾਂ ਤੇ ਮਾਨੀ ਖਾਂ ਨੇ ਵਜ਼ੀਰ ਖਾਨ ਨੂੰ ਦੱਸਿਆ ਕਿ ਮਾਤਾ ਜੀ ਦੇ ਕੋਲ ਇੱਕ ਸੋਨੇ ਦੀਆਂ ਮੋਹਰਾਂ ਵਾਲੀ ਖੁਰਜੀ ਵੀ ਸੀ, ਜਿਸ ਨੂੰ ਗੰਗੂ ਨੇ ਚੋਰੀ ਕਰ ਲਿਆ ਹੈ। ਤੇ ਗੰਗੂ ਆਪ ਤਾਂ ਘਰੇ ਬੈਠਾ ਹਕੂਮਤ ਦੇ ਦੁਸ਼ਮਣਾਂ ਨੂੰ ਫੜਾ ਕੇ ਮਨੋਂ ਹੀ ਮਨ ਵੱਡੇ ਵੱਡੇ ਸਰਕਾਰੀ ਇਨਾਮਾਂ ਦੀ ਆਸ ਲਾਈ ਬੈਠਾ ਸੀ। ਇਸ ਪਾਪੀ ਨੂੰ ਇਨਾਮ ਕੀ ਮਿਲਣਾ ਸੀ। ਵਜ਼ੀਰ ਖਾਨ ਨੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਉਹ ਖੁਰਜੀ ਵੀ ਗੰਗੂ ਤੋਂ ਵਸੂਲ ਕਰਕੇ ਸਾਰੀ ਰਕਮ ਸ਼ਾਹੀ ਖਜ਼ਾਨੇ ਵਿੱਚ ਜਮ੍ਹਾਂ ਕਰਨ ਦਾ ਹੁਕਮ ਦੇ ਦਿੱਤਾ ਸੀ। ਪਰ ਜਦੋਂ ਲਾਲਚੀ ਗੰਗੂ ਇਹ ਨਾ ਮੰਨਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੈ, ਅਹਿਲਕਾਰਾਂ ਨੇ ਉਹਨੂੰ ਕੋਤਵਾਲੀ 'ਚ ਲਿਜਾ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਆਖਰਕਾਰ ਗੰਗੂ ਕੁੱਟ ਤੋਂ ਬਚਣ ਲਈ ਉਸ ਡਰਪੋਕ ਨੇ ਕਬੂਲ ਕਰ ਲਿਆ ਕਿ ਮੋਹਰਾਂ ਵਾਲੀ ਖੁਰਜੀ ਮੇਰੇ ਕੋਲ ਹੈ। ਉਸ ਨੇ ਸਵੇਰ ਤੋਂ ਸ਼ਾਮ ਤੱਕ ਕਈ ਥਾਵਾਂ ਤੇ ਨਿਸ਼ਾਨ ਖੱਡੇ ਪਟਵਾ ਦਿੱਤੇ, ਪਰ ਖੁਰਜੀ ਨਾ ਮਿਲੀ। ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਹਨ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਗੰਗੂ ਦੇ ਦਿਮਾਗ 'ਚ ਇੰਨਾ ਡੂੰਘਾ ਅਸਰ ਹੋਇਆ ਕਿ ਉਹ ਆਪਣੇ ਹੋਸ਼ ਖੁਆ ਬੈਠ ਗਿਆ।
ਕੁਝ ਇਹ ਲਿਖਦੇ ਹਨ ਕਿ ਇਹ ਤਾਂ ਹੋਣਾ ਹੀ ਸੀ, ਗੰਗੂ ਨੂੰ ਆਪਣੀ ਕਰਨੀ ਦਾ ਫਲ ਮਿਲਣਾ ਹੀ ਸੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਗੰਗੂ ਦੀ ਹਾਲਤ ਪਾਗਲਾਂ ਵਰਗੀ ਹੋ ਗਈ ਸੀ। ਇਸ ਕਰਕੇ ਹੀ ਉਸਦੇ ਦਿਮਾਗ 'ਚੋਂ ਗੱਲ ਨਿਕਲ ਗਈ ਸੀ ਕਿ ਉਸਨੇ ਖੁਰਜੀ ਕਿਹੜੀ ਥਾਂ 'ਤੇ ਲੁਕੋਈ ਹੈ। ਪਰ ਜਾਨੀ ਖਾਂ ਤੇ ਮਾਨੀ ਖਾਂ ਇੱਦਾਂ ਲੱਗ ਰਿਹਾ ਸੀ ਕਿ ਗੰਗੂ ਜਾਣ ਬੁੱਝ ਕੇ ਮੂਰਖ ਬਣਾ ਰਿਹਾ ਹੈ ਤੇ ਵਜ਼ੀਰ ਖਾਂ ਦੇ ਹੁਕਮ 'ਤੇ ਉਹਨਾਂ ਨੇ ਗੰਗੂ ਨੂੰ ਪੁੱਠਾ ਲਟਕਾ ਦਿੱਤਾ ਤੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। 3-4 ਦਿਨ ਤੱਕ ਭੁੱਖੇ ਤਿਹਾਏ ਨੂੰ ਕੁੱਟ ਪੈਂਦੀ ਰਹੀ ਤੇ ਵਾਰ-ਵਾਰ ਉਸ ਨੂੰ ਇਹੀ ਕਿਹਾ ਗਿਆ ਕਿ ਦੱਸ ਕਿੱਥੇ ਮੋਹਰਾਂ ਵਾਲੀ ਖੁਰਜੀ ਹੈ, ਕਿੱਥੇ ਲੁਕੋਈ ਹੈ, ਪਰ ਉਹ ਦੱਸਦਾ ਤਾਂ ਜੇ ਉਸ ਨੂੰ ਪਤਾ ਹੁੰਦਾ। ਕਈ ਦਿਨ ਇਹ ਕੁੱਟ ਮਾਰ ਖਾਂਦਾ ਰਿਹਾ ਤੇ ਇਹ ਪਾਗਲ ਹੋ ਗਿਆ। ਫਿਰ ਇਹ ਪਾਗਲ ਹੋਇਆ ਸਰਹੰਦ ਦੀਆਂ ਗਲੀਆਂ ਵਿੱਚ ਕਈ ਦਿਨ ਘੁੰਮਦਾ ਰਿਹਾ, ਧੱਕੇ ਤੇ ਲੋਕਾਂ ਕੋਲ ਰੋੜੇ ਖਾਂਦਾ ਰਿਹਾ। ਸਰਹੰਦ ਦੀਆਂ ਗਲੀਆਂ 'ਚ ਕੱਖਾਂ ਵਾਂਗ ਰੋਲ ਕੇ ਕੁੱਤੇ ਤੋਂ ਭੈੜੀ ਮੌਤ ਮਰਿਆ। ਇਹ ਗੰਗੂ ਪਾਪੀ ਦੇ ਨਾ ਹੀ ਹੱਥ ਮਾਇਆ ਆਈ ਤੇ ਜਿਸ ਕਰਕੇ ਪਾਪੀ ਨੇ ਪਾਪ ਕਮਾਇਆ, ਆਪਣਾ ਨਾਮ ਵੀ ਦੁਨੀਆ ਤੋਂ ਬਦਨਾਮ ਕਰ ਗਿਆ। ਅੰਤਾਂ ਦਾ ਦੁੱਖ ਸਹਾਰਦਾ ਹੋਇਆ ਪਾਪੀ ਨਰਕਾਂ ਵਿੱਚ ਚਲਾ ਗਿਆ। ਸੋ ਇਹ ਸੀ ਗੰਗੂ ਪਾਪੀ ਦਾ ਅੰਤ ਕਿਵੇਂ ਹੋਇਆ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।